सूर्यवंशी, चंद्रवंशी, मैं वंशी, वो वंशी, इन वंशियों की ऐसी बंसी बजाऊंगा, ऐसी बंसी बजाऊंगा कि सारा जगत देखता रह जाएगा।
ਸ਼੍ਰੀ ਰਾਮਲੀਲਾ ਕਮੇਟੀ ਦਸੂਹਾ ਵੱਲੋਂ ਜੋ 23 ਸਤੰਬਰ 2025 ਤੋਂ ਸ਼੍ਰੀ ਰਾਮ ਲੀਲਾ ਦਾ ਮੰਚਨ ਬਹੁਤ ਹੀ ਸੁਚੱਜੇ ਢੰਗ ਨਾਲ ਕੀਤਾ ਜਾ ਰਿਹਾ ਸੀ, ਇਸ ਦੇ ਨੌਵੇਂ ਦਿਨ ਦੀ ਝਾਕੀ ਦੇਖਣਯੋਗ ਸੀ। ਅੱਜ 1 ਅਕਤੂਬਰ ਦੀ ਝਾਕੀ ਵਿੱਚ ਸ਼੍ਰੀ ਰਾਮਚੰਦਰ ਜੀ, ਸ਼੍ਰੀ ਲਕਸ਼ਮਣ ਜੀ, ਸ਼੍ਰੀ ਹਨੂਮਾਨ ਜੀ ਅਤੇ ਹੋਰ ਯੋਧਿਆਂ ਦੇ ਰੂਪ ਵਿੱਚ ਸਜੇ ਕਲਾਕਾਰ, ਜੋ ਕਿ ਮਾਤਾ ਸੀਤਾ ਜੀ ਦੇ ਸਰੂਪ 'ਚ ਸੁਸ਼ੋਭਿਤ ਕਲਾਕਾਰ ਨੂੰ ਰਾਵਣ ਦੇ ਚੰਗੁਲ 'ਚੋਂ ਛੁਡਾਉਣ ਲਈ ਭਿਆਨਕ ਯੁੱਧ ਕਰਦੇ ਨਜ਼ਰ ਆਏ। ਇਸ ਦੌਰਾਨ ਵੱਖ-ਵੱਖ ਰੱਥਾਂ ਤੇ ਸਵਾਰ ਇਹ ਕਲਾਕਾਰ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਸ਼੍ਰੀ ਰਾਮ ਲੀਲਾ ਦੇ ਮੰਚਨ ਵਾਲੇ ਸਥਾਨ ਪ੍ਰਾਚੀਨ ਪਾਂਡਵ ਸਰੋਵਰ ਦਸੂਹਾ ਵਿਖੇ ਪਹੁੰਚੇ। ਜ਼ਿਕਰਯੋਗ ਹੈ ਕਿ ਕੱਲ੍ਹ ਦੁਸਹਿਰੇ ਵਾਲੇ ਦਿਨ ਦੀ ਝਾਕੀ ਅਤੇ ਰਾਮਲੀਲਾ ਦੇ ਮੰਚਨ ਦੌਰਾਨ ਰਾਵਣ ਦਾ ਅੰਤ ਕਰ ਦਿੱਤਾ ਜਾਵੇਗਾ।
का क्या बिगाड़े भक्त जो महाकाल का।